ਅੱਜ ਦਾ ਸਫ਼ਰ ਆਪਾਂ ਲਾਹੌਰ ਤੋਂ ਸ਼ੁਰੂ ਕਰਾਂਗੇ, ਮਤਲਬ ਲਹਿੰਦੇ ਪੰਜਾਬ ਤੋਂ ਚੜ੍ਹਦੇ ਪੰਜਾਬ ਵੱਲ ਜਾਵਾਂਗੇ। ਆਪਾਂ ਇਸ ਟਾਈਮ ਖੜ੍ਹੇ ਹਾਂ ਲਾਹੌਰ। ਲਾਹੌਰ ਤੋਂ ਆਪਾਂ ਤਾਂਗੇ 'ਤੇ ਸਫ਼ਰ ਕਰਨਾ, ਤੁਸੀਂ ਨਾਲ ਨਾਲ ਸਾਡੇ ਜੁੜੇ ਰਹਿਣਾਗਾ। ਆਪਾਂ ਤਾਂਗੇ ਵੱਲ ਚੱਲਦੇ ਹਾਂ ਤੇ ਤਾਂਗੇ ਤੋਂ ਚੜ੍ਹਦੇ ਪੰਜਾਬ ਵੱਲ ਜਾਵਾਂਗੇ। ਚੜ੍ਹਦਾ ਪੰਜਾਬ ਮਨਾਲੀ, ਰਾਜਸਥਾਨ, ਹਰਿਆਣੇ ਵੱਲ ਨੂੰ ਹੁੰਦੇ ਹੋਏ, ਤੇ ਫਿਰ ਆਪਾਂ ਐਂਡ 'ਤੇ ਦਿਖਾਵਾਂਗੇ ਵੀ ਕਿੱਥੇ ਪਹੁੰਚੇ ਹਾਂ। ਤੇ ਤੁਸੀਂ ਬਣੇ ਰਹੋ ਨਾਲ। ਚੱਲ ਬਈ ਛੋਟੂ, ਆ ਜਾਓ ਜੀ, ਬਣੇ ਰਹੋ। ਆਪਾਂ ਹੁਣ ਚੱਲ ਗਏ ਹਾਂ ਚੜ੍ਹਦੇ ਪੰਜਾਬ ਵੱਲ ਨੂੰ, ਤੇ ਤੁਸੀਂ ਉਹਦੀ ਐਂਟਰੀ ਦੇਖੋ, ਬਾ ਕਮਾਲ ਐਂਟਰੀ ਹੋਊ ਚੜ੍ਹਦੇ ਪੰਜਾਬ ਦੀ। ਆ ਜਾਓ ਜੀ। ਲਓ ਜੀ, ਆਪਾਂ ਐਂਟਰ ਕਰਨ ਲੱਗੇ ਚੜ੍ਹਦੇ ਪੰਜਾਬ ਦੇ ਵਿੱਚ। ਚੱਲ ਬਈ ਮੁੰਡਿਆ, ਐਂਟਰ ਕਰ ਆਪਣਾ ਹੁਣ। ਤੇ ਇੱਥੇ ਅੱਠ ਦਸ ਜਿਹੜੇ ਕੱਚੇ ਘਰ ਆ ਉਹ ਤੁਹਾਨੂੰ ਮਿਲਣਗੇ, ਨਾਲ ਟਰੈਕਟਰ, ਗੱਡਾ, ਪੁਰਾਣੇ ਜਿਹੜੇ ਵਿਰਾਸਤੀ ਆਪਣੀਆਂ ਚੀਜ਼ਾਂ, ਜਿਵੇਂ ਇੱਧਰ ਖੂਹ ਦੇਖੋ ਤੁਸੀਂ, ਚਰਖੇ ਪਏ ਆ, ਟੈਲੀਵਿਜ਼ਨ ਪਏ ਆ ਪੁਰਾਣੇ, ਹਰ ਤਰ੍ਹਾਂ ਦਾ ਤੁਹਾਨੂੰ ਇੱਥੇ ਜਿਹੜਾ ਸੈੱਟ ਮਿਲੂਗਾ। ਤੇ ਨਾਲ ਨਾਲ ਫੋਰ ਟਰੈਕਟਰ ਖੜ੍ਹਾ ਗਾ, ਤਾਂ ਤੁਸੀਂ ਫੀਲ ਦੇਖੋ ਕਿੱਦਾਂ ਦਾ ਆਉਂਦਾ ਤੁਹਾਨੂੰ। ਆ ਜਾਓ, ਆਪਾਂ ਅੱਗੇ ਚੱਲਦੇ ਹਾਂ। ਨਾਲ ਨਾਲ ਤੁਸੀਂ ਆ ਦੇਖਦੇ ਰਹੋ ਮਕਾਨ, ਤੇ ਸ਼ੂਟ ਚੱਲੀ ਜਾਂਦੇ ਆ। ਸ਼ੂਟ ਦੱਸਦੀ ਜੀ ਪੰਜਾਬ ਦੀ ਸਭ ਤੋਂ ਵੱਡੀ ਲੋਕੇਸ਼ਨ ਆ, ਜਿਹਦੇ ਵਿੱਚ ਢਾਈ ਸੌ ਦੇ ਕਰੀਬ ਇੱਥੇ ਸੈੱਟ ਬਣੇ ਹੋਏ ਜਿੱਥੇ ਤੁਸੀਂ ਸ਼ੂਟ ਕਰ ਸਕਦੇ ਹੋ। ਸਾਹਮਣੇ ਹਵੇਲੀ ਆ ਗਈ, ਇੱਧਰ ਵੀ ਸ਼ੂਟ ਚੱਲੀ ਜਾਂਦਾ, ਉੱਧਰ ਵੀ ਸ਼ੂਟ ਚੱਲੀ ਜਾਂਦਾ, ਮਤਲਬ ਸਾਰੇ ਸੈੱਟ ਦੇ ਉੱਤੇ ਸ਼ੂਟ ਜਿਹੜਾ ਚੱਲ ਰਿਹਾ। ਹੁਣ ਆਪਾਂ ਤਾਂ ਅੱਗੇ ਤੋਂ ਉਤਰ ਕੇ ਅੱਗੇ ਤੁਹਾਨੂੰ ਦਿਖਾਉਂਦੇ ਇੱਧਰਲੀ ਸਾਈਡ ਆ ਕੇ। ਆ ਪੁਰਾਣੀ ਬਜ਼ੁਰਗਾਂ ਵੇਲੇ ਦੀ ਕਾਰ, ਅੰਬੈਸਡਰ ਕਾਰ, ਬੜੇ ਉਹਦੇ ਚਾਵਾਂ ਨਾਲ ਖਰੀਦਦੇ ਹੁੰਦੇ ਸੀ ਤੇ ਬੜੇ ਰੀਬਨ ਲਾ ਲਾ ਕੇ ਦੇ ਜਾਂਦੇ ਹੁੰਦੇ ਸੀ ਬਰਾਤਾਂ। ਤਾਂ ਇਹ ਵੀ ਤੁਹਾਨੂੰ ਇੱਥੇ ਮਿਲੂਗੀ ਨਾਲ ਦੇਖਣ ਨੂੰ ਤੇ ਸ਼ੂਟ ਕਰਨ ਨੂੰ ਵੀ। ਤੇ ਆਪਾਂ ਇੱਧਰਲੀ ਸਾਈਡ ਦੇਖੋ ਤੁਸੀਂ, ਦੁਕਾਨਾਂ ਸਾਰੇ ਬਾਜ਼ਾਰ ਸਜੇ ਹੋਏ ਆ, ਚਾਹੇ ਜੁੱਤੀਆਂ ਲੈਣੀਆਂ, ਪਰਾਂਦੇ ਲੈਣੇ ਆ, ਸਾਰੇ ਤੁਹਾਨੂੰ ਮਿਲਣਗੇ। ਇੱਥੇ ਦੁਕਾਨਾਂ ਲੱਗੀਆਂ ਹੋਈਆਂ। ਇੱਥੇ ਤੁਸੀਂ ਫਿਲਮ ਵੀ ਸ਼ੂਟ ਕਰਨੀ ਆ, ਉਹ ਵੀ ਕਰ ਸਕਦੇ ਹੋ। ਪੰਜਾਬ ਤੋਂ ਬਾਅਦ ਆਪਾਂ ਆ ਗਏ ਹਿਮਾਚਲ ਦੇ ਵਿੱਚ। ਹਿਮਾਚਲ ਦੇ ਵਿੱਚ ਮਨਾਲੀ ਆ ਗਏ, ਤੇ ਮਨਾਲੀ ਵਾਸਤੇ ਤੁਹਾਨੂੰ ਪਤਾ ਵੀ ਆਪਾਂ ਨੂੰ ਤਾਂਗੇ ਤੇ ਆ ਨਹੀਂ ਸਕਦੇ ਸੀਗੇ, ਆਪਾਂ ਨੂੰ ਚਾਹੀਦੀ ਸੀ ਗੱਡੀਆਂ। ਤੇ ਅੱਜ ਤੁਹਾਨੂੰ ਗੱਡੀਆਂ ਦਿਖਾਉਂਦੇ ਆ, ਹਿਮਾਚਲ ਵਾਲੀਆਂ ਖੁੱਲੀਆਂ ਡੁੱਲੀਆਂ ਗੱਡੀਆਂ ਮਿਲਣਗੀਆਂ ਤੁਹਾਨੂੰ ਇੱਥੇ। ਆਹ ਦੇਖੋ ਜੀ ਮਾਹੌਲ ਫਿਰ ਮਨਾਲੀ ਵਾਲਾ ਕਿਵੇਂ ਲੱਗਿਆ ਤੁਹਾਨੂੰ? ਮੈਨੂੰ ਤਾਂ ਬਹੁਤ ਘੈਂਟ ਲੱਗਿਆ। ਲੱਗ ਰਿਹਾ ਨਾ ਜਿਵੇਂ ਮਨਾਲੀ ਫਿਰਦੇ ਹੁੰਦੇ ਆ। ਤਾਂ ਇਹ ਆਉਣਾ ਪਊਗਾ ਤੁਹਾਨੂੰ ਬੁਢਲਾਡੇ ਵਾਲਾ ਡ੍ਰੀਮ ਲੈਂਡ ਫਿਲਮ ਸਿਟੀ ਦੇ ਵਿੱਚ। ਤੇ ਦੁਬਾਰਾ ਦੱਸ ਦਈਏ ਵੀ ਇੱਥੇ ਤੁਹਾਨੂੰ ਡਿਸਟਰਬੈਂਸ ਕਿਸੇ ਤਰ੍ਹਾਂ ਦੀ ਨਹੀਂ। ਬਹੁਤ ਜ਼ਿਆਦਾ ਜਿਹੜੇ ਸੈੱਟ ਸਾਢੇ ਤਿੰਨ ਸੌ ਦੇ ਕਰੀਬ ਜਿਹੜਾ ਸੈੱਟ ਤੁਹਾਨੂੰ ਇੱਥੇ ਮਿਲਣਗੇ, ਤਾਂ ਇੱਕ ਸੈੱਟ ਬਿਜੀ ਆ ਤਾਂ ਤੁਹਾਡਾ ਦੂਸਰਾ ਫ੍ਰੀ ਆ, ਤਾਂ ਮਤਲਬ ਤੁਹਾਨੂੰ ਕੋਈ ਡਿਸਟਰਬੈਂਸ ਨਹੀਂ ਹੈਗੀ। ਤੁਸੀਂ ਖੁੱਲ੍ਹੇ ਆਰਾਮ ਨਾਲ ਜਿਹੜੇ ਹੈਗੇ ਦਸ ਬਾਰਾਂ ਘੰਟਿਆਂ ਦੇ ਵਿੱਚ ਸ਼ੂਟ ਕਰ ਸਕਦੇ ਹੋ। ਮਨਾਲੀ ਹੱਟ ਹੋ ਗਈ, ਜੰਗਲ ਹੱਟ ਹੋ ਗਈ, ਉੱਧਰ ਕਾਲਜ ਦਾ ਸੈੱਟ ਆ ਗਿਆ। ਜੇ ਤੁਸੀਂ ਕਾਲਜ ਦਾ ਕੋਈ ਸੀਨ ਲੈਣਾ ਤਾਂ ਉਹ ਵੀ ਤੁਹਾਨੂੰ ਉੱਥੇ ਮਿਲ ਜਾਣਾਗਾ। ਤਾਂ ਇੱਧਰ ਵੀ ਆਪਾਂ ਦਿਖਾਉਂਦੇ ਹਾਂ। ਇੱਧਰ ਆ ਜਾਂਦਾ ਆਪਣਾ ਕੌਫੀ ਬਾਰ। ਇੱਥੇ ਤੁਸੀਂ ਕੋਈ ਸਟੋਰੀ ਸ਼ੂਟ ਕਰਨੀ ਆ ਜਾਂ ਕੋਈ ਫਿਲਮ ਦਾ ਹੀ ਲੈਣਾ, ਜਾਂ ਤੁਸੀਂ ਆਪਦਾ ਪ੍ਰੀ ਵੈਡਿੰਗ ਦੇ ਵਿੱਚ ਹੀ ਇਹਨੂੰ ਬਣਾਉਣਾ, ਤਾਂ ਤੁਸੀਂ ਇੱਥੇ ਬੈਠ ਕੇ ਜਿਹੜਾ ਹੈਗਾ ਕੌਫੀ ਹੱਟ ਦਾ, ਮਤਲਬ ਕੌਫੀ ਬਾਰ ਦਾ ਜਿਹੜਾ ਸ਼ੂਟ ਲੈ ਸਕਦੇ ਹੋ, ਸੀਨ ਲੈ ਸਕਦੇ ਹੋ, ਕ੍ਰੀਏਟ ਹੁੰਦਾ, ਬਹੁਤ ਘੈਂਟ ਮਾਹੌਲ ਆ। ਅਸਲ ਦੇ ਵਿੱਚ ਦੱਸਦੀ ਵੀ ਇਹ ਪੁਰਾਣੀ ਲੋਕੇਸ਼ਨ ਆ, ਦਰਖਤ ਆ ਜਿਹੜੇ ਪੁਰਾਣੇ ਪੁਰਾਤਨ ਦਰਖਤ ਵੀ ਤੁਹਾਨੂੰ ਮਿਲਣਗੇ। ਖੁੱਲੀ ਡੁੱਲੀ ਲੋਕੇਸ਼ਨ ਆ, ਦਸ ਕਿੱਲਿਆਂ ਦੇ ਵਿੱਚ ਬਣੀ ਹੋਈ ਆ।
ਮਤਲਬ ਆਰਾਮ ਨਾਲ ਇੱਕ ਸੈੱਟ ਚੱਲੀ ਜਾਂਦਾ, ਐ ਨਹੀਂ ਹੈਗਾ ਤੁਹਾਡੇ 'ਚ ਆਵਾਜ਼ ਆਜੂ ਕਿਸੇ ਦੀ ਜਾਂ ਹੋਰ ਹੋ ਜੂ, ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਨਹੀਂ। ਆ ਕੇ ਦੇਖੋ ਬੁਢਲਾਡੇ ਵਾਲਾ ਡ੍ਰੀਮ ਸਿਟੀ, ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ, ਇਸ ਨੰਬਰ ਦੇ ਉੱਤੇ ਸੰਪਰਕ ਕਰ ਲਿਓ। ਸਿਰਫ ਛੇ ਹਜ਼ਾਰ ਤੋਂ ਸਟਾਰਟ ਹੋ ਜਾਂਦਾ ਇਹਨਾਂ ਦਾ ਕੰਮ। ਕਾਲਜ ਦਾ ਸ਼ੂਟ ਕਰਨਾ, ਚਾਹੇ ਤੁਸੀਂ ਪੂਲ ਪਾਰਟੀ ਕਰਨੀ ਹੈ, ਚਾਹੇ ਪੂਲ ਦਾ ਸ਼ਾਟ ਲੈਣਾ ਹੈਗਾ, ਤਾਂ ਤੁਸੀਂ ਇੱਥੇ ਆ ਜਾਓ। ਜੇ ਤੁਸੀਂ ਜ਼ਿਆਦਾ ਠੰਡ ਫੀਲ ਕਰਨੀ ਹੈ, ਮਹਿਸੂਸ ਕਰਨੀ ਹੈ, ਤਾਂ ਲਦਾਖ ਵਾਲੇ ਸੀਨ 'ਤੇ ਆ ਜਾਓ। ਆਪਾਂ ਲਦਾਖ ਪਹੁੰਚ ਗਏ ਹੁਣ, ਇਹ ਤੋਂ ਬਾਅਦ ਚੱਲਾਂਗੇ ਆਪਾਂ ਰਾਜਸਥਾਨ। ਤਾਂ ਤੁਸੀਂ ਦੇਖੋ ਕਿਵੇਂ ਲੱਗਿਆ, ਪਿੱਛੇ ਕੈਂਪਿੰਗ ਆ ਤੇ ਟੈਂਟ ਲੱਗਿਆ ਹੋਇਆ, ਇਹਦੇ ਵਿੱਚ ਰਹਿਣਾ ਕਰਨਾ, ਸ਼ਾਨਦਾਰ ਵਿਊ ਆ, ਘੈਂਟ। ਦਸ ਕਿੱਲਿਆਂ ਤੋਂ ਇਲਾਵਾ ਤੁਹਾਨੂੰ ਇੱਧਰ ਖੁੱਲ੍ਹਾ ਪੰਜਾਹ ਸੱਠ ਕਿੱਲਿਆਂ ਦੇ ਵਿੱਚ ਜਿਹੜਾ ਤੁਹਾਨੂੰ ਖੁੱਲ੍ਹਾ ਸੈੱਟ ਮਿਲੂਗਾ, ਜਿਹਦੇ ਵਿੱਚ ਤੁਸੀਂ ਸ਼ੂਟ ਕਰ ਸਕਦੇ ਹੋ। ਜਿਵੇਂ ਆਹ ਸ਼ੂਟ ਚੱਲ ਰਿਹਾ, ਤਾਂਗਾ ਆ ਰਿਹਾ, ਰਾਜਸਥਾਨ ਦਾ ਫੀਲ ਆਊਗਾ ਪੂਰਾ। ਤਾਂ ਲੱਗਦਾ ਨਾ ਹੁਣ ਜਿਵੇਂ ਰਾਜਸਥਾਨ ਜੈਸਲਮੇਰ ਵਾਲੀ ਸਾਈਡ ਆ ਗਏ ਹੋਵਾਂਗੇ। ਤੇ ਉੱਧਰ ਦੇਖੋ ਤੁਸੀਂ ਕਿੰਨਾ ਵਧੀਆ ਵਿਊ ਚੱਲੀ ਜਾਂਦਾ ਤੇ ਸਾਰਾ ਸ਼ੂਟ ਚੱਲੀ ਜਾਂਦਾ ਹੈਗਾ। ਆ ਜਾਓ ਆਪਾਂ ਚੱਲਦੇ ਹਾਂ ਇੱਧਰਲੀ ਸਾਈਡ। ਹੁਣ ਆਪਾਂ ਲਵਾਂਗੇ ਰਾਜਸਥਾਨੀ ਚਾਹ ਦਾ ਆਨੰਦ ਲਵਾਂਗੇ ਇੱਥੇ। ਇੱਥੇ ਬੈਠ ਕੇ ਆਪਾਂ ਚਾਹ ਪੀ ਸਕਦੇ ਹਾਂ। ਮਤਲਬ ਤੁਸੀਂ ਜਦੋਂ ਆਓਗੇ ਤਾਂ ਇੱਥੇ ਆਪਦਾ ਸੈੱਟ ਤਿਆਰ ਕਰਕੇ ਚਾਹ ਵਾਲਾ ਸਿਸਟਮ ਵਧੀਆ ਸ਼ੂਟ ਲੈ ਸਕਦੇ ਹਾਂ, ਜਿਵੇਂ ਉਹ ਸਾਹਮਣੇ ਚੱਲੀ ਜਾਂਦਾ ਇੱਧਰ। ਡ੍ਰੀਮਲੈਂਡ ਫਿਲਮ ਸਿਟੀ ਤੋਂ ਬਾਅਦ ਆਪਾਂ ਆਏ ਹਾਂ ਸ਼ੂਟ ਬਿਲਾ ਤੇ। ਇੱਥੇ ਡ੍ਰੀਮਲੈਂਡ ਜਿਹੜੀ ਫਿਲਮ ਸਿਟੀ ਆ ਉਹਦੇ ਨਾਲੋਂ ਬਿਲਕੁਲ ਵੱਖਰਾ, ਉਧਰ ਪੇਂਡੂ ਸੀ, ਇੱਧਰ ਵੈਸਟਰਨ ਆ ਜਾਂਦਾ। ਆਹ ਦਿਖਾਈਏ ਤੁਹਾਨੂੰ, ਆਜੋ ਨਾਲ ਨਾਲ ਬਣੇ ਰਹੋ, ਤੁਹਾਨੂੰ ਸਾਰੇ ਸੈੱਟ ਦਿਖਾਵਾਂਗੇ। ਡੇਢ ਸੌ ਤੋਂ ਪਲੱਸ ਸੈੱਟ ਤੁਹਾਨੂੰ ਇੱਥੇ ਮਿਲਣਗੇ। ਮਿਲਣਗੇ ਕਿ ਮੈਂ ਕਹਿੰਦਾ ਪੰਜਾਬ ਦੀ ਕਿਸੇ ਲੋਕੇਸ਼ਨ ਤੇ ਇਹੋ ਜਿਹਾ ਸੈੱਟ ਨਹੀਂ ਮਿਲਣਾ ਜਿਹੜਾ ਤੁਹਾਨੂੰ ਇੱਥੇ ਮਿਲਣਾਗਾ। ਆਜੋ ਆਪਾਂ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ ਸਾਰਾ। ਆਹ ਤੁਹਾਨੂੰ ਇੱਕ ਵਧੀਆ ਵੈਸਟਰਨ ਸੈੱਟ ਦਿਖਾਉਂਦੇ ਆ, ਜਿਹਦੇ ਵਿੱਚ ਕਪਲ ਡਾਂਸ ਵੀ ਹੋ ਜਾਊਗਾ। ਜਿਵੇਂ ਉਹ ਉੱਥੇ ਬੈਠ ਕੇ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਇੱਕ ਸੀਨ ਹੈ ਨਾ, ਉਹ ਵੱਜੀ ਜਾਂਦਾ ਹੁੰਦਾ ਬਾਜਾ, ਤੇ ਇੱਧਰਲੀ ਸਾਈਡ 'ਤੇ ਤੁਹਾਨੂੰ ਇਹ ਵੀ ਦਿਖਾਉਂਦੇ ਆ। ਬਹੁਤ ਵਧੀਆ ਰਾਇਲ ਸੈੱਟ ਆ, ਮੈਂ ਕਹਿੰਦਾ ਇੱਥੇ ਆਉਂਗੇ ਤੁਹਾਨੂੰ ਹੋਰ ਵੱਖਰੇ ਚਾਰ ਚੰਨ ਲੱਗ ਜਾਣਗੇ ਤੁਹਾਡੀ ਪ੍ਰੀ ਵੈਡਿੰਗ ਜਿਹੜੀ ਸ਼ੂਟ ਨੂੰ। ਇਹ ਤੁਹਾਨੂੰ ਦਿਖਾਉਂਦੇ ਆ ਰਾਜਸਥਾਨੀ ਹਵੇਲੀ। ਇਹ ਟੌਪ ਦੇ ਉੱਤੇ ਰਿਹਾ ਇਹ ਸੈੱਟ ਤੇ ਟੌਪ ਦੇ ਉੱਤੇ ਹੀ ਰਹੂਗਾ। ਤਾਂ ਤੁਸੀਂ ਲੁੱਕ ਦੇਖੋ, ਬੜੀ ਘੈਂਟ ਲੁੱਕ ਆ ਜਿਹੜੀ ਵੈਸਟਰਨ। ਤੇ ਇੱਕ ਚੀਜ਼ ਹੋਰ ਦੱਸ ਦਈਏ ਤੁਹਾਨੂੰ, ਖੁਸ਼ਖਬਰੀ ਆ ਵੀ ਤੁਹਾਨੂੰ ਦੋਨੋਂ ਡ੍ਰੀਮਲੈਂਡ ਫਿਲਮ ਸਿਟੀ ਤੇ ਸ਼ੂਟ ਵਿਲਾ ਕੰਬੋ ਦੇ ਵਿੱਚ ਮਿਲੂਗਾ। ਮਤਲਬ ਰੇਟ ਪੇ ਇੱਕ ਦਾ ਕਰਨਾ, ਤੁਸੀਂ ਦੋਨੇ ਜਗ੍ਹਾ ਦੇ ਉੱਤੇ ਸ਼ੂਟ ਕਰ ਸਕਦੇ ਹੋ, ਨਾ ਤੁਹਾਨੂੰ ਉਧਰ ਰੋਕ ਟੋਕ ਨਾ ਇੱਧਰ। ਡੇਢ ਸੌ ਪਲੱਸ ਇੱਧਰ ਸੈੱਟ ਆ ਤੇ ਡੇਢ ਸੌ ਦੋ ਸੌ ਪਲੱਸ ਉਧਰ ਸੈੱਟ ਮਿਲਣਗੇ ਤੁਹਾਨੂੰ, ਕਿਸੇ ਦਾ ਕੋਈ ਵੱਖਰਾ ਚਾਰਜ ਨਹੀਂ ਲੱਗੂਗਾ। ਤਾਂ ਨੋਟ ਰੱਖਿਓ, ਯਾਦ ਰੱਖੋ, ਫਿਲਮ ਸਿਟੀ ਤੇ ਸ਼ੂਟ ਵਿਲਾ। ਤੇ ਨੰਬਰ ਸਕਰੀਨ ਦੇ ਉੱਤੇ ਪਾਇਆ, ਉਸ ਦੇ ਉੱਤੇ ਗੱਲ ਕਰ ਲਿਓ। ਤੇ ਅੱਗੇ ਆਪਾਂ ਹੋਰ ਦਿਖਾਉਂਦੇ ਆ ਜੀ। ਪਹੁੰਚ ਗਏ ਆਪਾਂ ਕੁੱਲੂ ਮਨਾਲੀ ਕਹਿ ਸਕਦੇ ਹਾਂ ਆਪਾਂ। ਇਹ ਵੱਖਰਾ ਸੈੱਟ ਆ, ਇਹਦੇ ਉੱਤੇ ਵੀ ਤੁਸੀਂ ਸ਼ੂਟ ਕਰ ਸਕਦੇ ਆ ਕੇ। ਜਿਹੜੇ ਜਿਹੜੇ ਮਰਜ਼ੀ ਸੈੱਟ ਲਓ ਤੁਸੀਂ, ਜਿਹੜੇ ਜਿਹੜੇ ਮਰਜ਼ੀ ਗਾਣਾ ਦਾ ਸ਼ੂਟ ਲੈ ਲਓ, ਜਿਹੜਾ ਮਰਜ਼ੀ ਤੁਹਾਨੂੰ ਗਾਣਾ ਪਸੰਦ ਆਉਂਦਾ, ਹਰ ਇੱਕ ਤਰ੍ਹਾਂ ਦੀ ਲੋਕੇਸ਼ਨ ਮਿਲ ਜਾਣੀ ਆ ਤੁਹਾਨੂੰ ਸ਼ੂਟ ਬਿਲਾ ਤੇ ਫਿਲਮ ਸਿਟੀ। ਇਹ ਵਿੰਡ ਮਿਲ ਦਾ ਸੈੱਟ ਆ ਜਾਂਦਾ। ਤੇ ਮੈਂ ਤੁਹਾਨੂੰ ਦੱਸ ਦਿਆਂ ਵੀ ਇੱਥੇ ਦਿਨ ਮੁੱਕ ਜਾਣਾ ਤੁਹਾਡਾ, ਸੈੱਟ ਨਹੀਂ ਮੁੱਕਣੇ, ਸੈੱਟ ਨਹੀਂ ਮੁੱਕਣੇ ਇੱਥੇ, ਕਿਉਂਕਿ ਬੰਬ ਇੱਕ ਆ ਤੇ ਧਮਾਕੇ ਦੋ ਹੋਣਗੇ ਫਿਲਮ ਡ੍ਰੀਮਲੈਂਡ ਫਿਲਮ ਸਿਟੀ ਤੇ ਸ਼ੂਟ ਬਿਲਾ ਦੇ ਵਿੱਚ। ਤਾਂ ਤੁਸੀਂ ਆ ਜਾਣਾ, ਮੈਂ ਤੁਹਾਨੂੰ ਦੱਸਤਾ ਵੀ ਦੁਬਾਰਾ ਚਾਹੇ ਦੋ ਦਿਨ ਲੱਗੇ ਰਹੋ, ਦੋ ਦਿਨਾਂ ਦੇ ਵਿੱਚ ਵੀ ਤੁਹਾਨੂੰ ਸਾਰੇ ਸੈੱਟ ਤੁਹਾਡੇ ਤੋਂ ਕਵਰ ਨਹੀਂ ਹੋਣਗੇ। ਤੇ ਬਾਕੀ ਇੱਧਰ ਬਾਈ ਦਿਖਾ ਦਿਓ ਸਾਰਾ ਸੀਨ, ਤੇ ਆਪਾਂ ਆਉਂਦੇ ਹਾਂ ਥੱਲੇ ਨੂੰ।
ਇਹ ਆ ਜੀ ਵੈਸਟਰਨ ਸਟਰੀਟ, ਇਹ ਵੀ ਸ਼ੂਟ ਵਿਲਾ ਦੇ ਵਿੱਚ ਹੀ ਆ। ਤੁਹਾਨੂੰ ਦੱਸਿਆ ਜੀ ਜਿਵੇਂ ਡ੍ਰੀਮਲੈਂਡ ਫਿਲਮ ਸਿਟੀ ਤੇ ਸ਼ੂਟ ਵਿਲਾ ਦਾ ਵੱਖੋ ਵੱਖਰੀਆਂ ਲੋਕੇਸ਼ਨ ਆਉਣਗੀਆਂ, ਸੇਮ ਨਹੀਂ ਹੋਣਗੀਆਂ। ਤੁਸੀਂ ਉੱਧਰ ਜਾਓਗੇ ਇੱਧਰ ਆਓਗੇ, ਰੇਟ ਤੁਹਾਨੂੰ ਇੱਕ ਦਾ ਲੱਗਣਾ ਤੇ ਤੁਸੀਂ ਦੋਨੇ ਲੋਕੇਸ਼ਨਾਂ ਦੇ ਉੱਤੇ ਸ਼ੂਟ ਕਰ ਸਕਦੇ ਹੋ ਜੀ। ਆਹ ਦੇਖੋ ਕਿੱਡੀ ਸੋਹਣੀ ਆ ਜਿਹੜੀ ਸਟਰੀਟ, ਤੇ ਇੱਧਰ ਵਰਮਾ ਜੀ ਲੋਕ ਗਏ ਸਾਡੇ ਪਿੱਛੇ। ਮੈਂ ਕਹਿੰਦਾ ਮੈਨੂੰ ਸਵੇਰ ਤੋਂ ਸ਼ਾਮ ਹੋ ਗਈ ਲੱਗੇ ਪਏ ਨੂੰ ਸ਼ੂਟ ਵਿਲਾ ਤੇ ਡ੍ਰੀਮ ਸਿਟੀ, ਜਿਹੜਾ ਹਜੇ ਤੱਕ ਕਵਰ ਨਹੀਂ ਹੋਈਆਂ। ਬਾਕੀ ਤੁਸੀਂ ਇੱਥੇ ਆ ਕੇ ਲੋਕੇਸ਼ਨਾਂ ਦੇਖਣੀਆਂ ਗੀਆਂ, ਅਸੀਂ ਤੁਹਾਨੂੰ ਮੋਟੀਆਂ ਮੋਟੀਆਂ ਕਹਿ ਸਕਦੇ ਮੇਨ ਮੇਨ ਦਿਖਾਤੀਆਂ। ਤੁਸੀਂ ਕੋਈ ਫਿਲਮ ਬਣਾਉਣੀ ਆ ਇੱਥੇ, ਸ਼ਾਰਟ ਮੂਵੀ ਬਣਾਉਣੀ ਆ ਜਾਂ ਕੋਈ ਵੱਡੀਆਂ ਫਿਲਮਾਂ ਵੀ ਕਰਨੀਆਂ, ਤਾਂ ਤੁਸੀਂ ਜਿਹੜੀ ਲੋਕੇਸ਼ਨ ਆ ਸ਼ੂਟ ਵਿਲਾ ਜਾਂ ਫਿਲਮ ਸਿਟੀ ਇੱਥੇ ਆ ਸਕਦੇ ਹੋ ਤੇ ਤੁਹਾਨੂੰ ਘੈਂਟ ਘੈਂਟ ਲੋਕੇਸ਼ਨਾਂ ਮਿਲਣਗੀਆਂ। ਹੁਣ ਆਪਾਂ ਚੱਲ ਕੇ ਤੁਹਾਨੂੰ ਸਪੀਡ ਦੇ ਵਿੱਚ ਸਾਰੀਆਂ ਲੋਕੇਸ਼ਨਾਂ ਦਿਖਾਉਂਦੇ ਹਾਂ, ਤੁਸੀਂ ਦੇਖਦੇ ਜਾਇਓ। ਤੇ ਬਾਕੀ ਸਕਰੀਨ ਦੇ ਉੱਤੇ ਨੰਬਰ ਪਾਇਆ, ਨੋਟ ਕਰ ਲਿਓ ਇਸ ਨੰਬਰ ਨੂੰ। ਵਰਮਾ ਜੀ, ਪੰਜਾਹ ਵਾਲੀ ਕੌਫੀ ਕਿੰਨੇ ਦੀ ਆ?
ਬਾਈ ਯਾਰ ਪੰਜਾਹ ਵਾਲੀ ਤਾਂ ਪੰਜਾਹ 'ਚ ਹੀ ਹੋਊਗੀ, ਦੱਸੋ ਕਿੰਨੀ ਦੇ ਦਈਏ?
ਦੋ ਚਾਹੀਦੀ, ਇੱਕ ਨਾਲ ਇੱਕ ਫਰੀ ਮਿਲ ਜੂ?
ਬਾਈ ਯਾਰ ਇੱਕ ਨਾਲ ਇੱਕ ਫ੍ਰੀ।
ਹੂੰ ਹੂੰ
ਮੈਂ ਕਿਹਾ ਤੁਸੀਂ ਕੌਫੀ ਦੀ ਕਾਹਦੀ ਗੱਲ ਕਰਦੇ ਹੋ, ਇੱਕ ਨਾਲ ਇੱਕ ਫ੍ਰੀ ਤਾਂ ਅਸੀਂ ਤੁਹਾਨੂੰ ਲੋਕੇਸ਼ਨ ਵੀ ਦੇ ਦਈਏ।
ਕਿਹੜੀਆਂ ਕਿਹੜੀਆਂ ਲੋਕੇਸ਼ਨਾਂ ਮਿਲਣਗੀਆਂ ਫਿਰ?
ਬਾਈ ਜੇ ਤੁਸੀਂ ਕਿਸੇ ਵੀ ਲੋਕੇਸ਼ਨ ਤੇ ਤੁਸੀਂ ਬੁੱਕ ਕਰਾਉਂਦੇ ਹੋ ਆਪਦਾ ਸ਼ੂਟ ਪ੍ਰੀ ਵੈਡਿੰਗ, ਤਾਂ ਤੁਸੀਂ ਦੂਸਰੀ ਲੋਕੇਸ਼ਨ ਤੇ, ਜਿਵੇਂ ਕਿ ਜੇਕਰ ਤੁਸੀਂ ਸ਼ੂਟ ਵਿਲਾ ਤੇ ਬੁੱਕ ਕਰਾਉਂਦੇ ਹੋ ਤਾਂ ਡ੍ਰੀਮਲੈਂਡ ਤੇ ਵੀ ਤੁਸੀਂ ਉਸੇ ਰੇਟ ਦੇ ਵਿੱਚ, ਤੁਸੀਂ ਉਸੇ ਪੈਕੇਜ ਦੇ ਵਿੱਚ ਸ਼ੂਟ ਕਰ ਸਕਦੇ ਹੋ।
ਹੂੰ ਹੂੰ ਠੀਕ ਹੈ।
ਜੇ ਤੁਸੀਂ ਸ਼ੂਟ ਵਿਲਾ 'ਚ ਬੁੱਕ ਕਰਾਇਆਗਾ ਤਾਂ ਤੁਸੀਂ ਇੱਕ ਅੱਧੀ ਕੋਈ ਡਰੈਸ ਕਰਨੀ ਹੈ ਤਾਂ ਤੁਸੀਂ ਜਿਹੜਾ ਸ਼ੂਟ ਵਿਲਾ ਤੇ ਵੀ ਉਹ ਡਰੈਸ ਜਿਹੜਾ ਸ਼ੂਟ ਕਰ ਸਕਦੇ ਹੋ।
ਹੂੰ
ਰੇਟ ਕੋਈ ਵੀ ਹੋਰ ਐਕਸਟਰਾ ਤੁਹਾਨੂੰ ਦੇਣਾ ਨਹੀਂ ਪੈਣਾਗਾ। ਚੇਂਜਿੰਗ ਜਿਹੜਾ ਰੂਮ ਹੈ ਤੁਹਾਨੂੰ ਉੱਥੇ ਵੀ ਇੱਕ ਮਿਲੂਗਾ, ਵੀ ਜੇਕਰ ਤੁਸੀਂ ਇੱਕ ਡਰੈਸ ਉੱਥੇ ਚੇਂਜ ਕਰਨੀ ਹੈ ਤਾਂ ਤੁਹਾਨੂੰ ਉੱਥੇ ਇੱਕ ਰੂਮ ਮਿਲ ਜਾਊਗਾ।
ਹੂੰ ਲੋਕੇਸ਼ਨਾਂ ਤਾਂ ਨਹੀਂ ਕਿਤੇ ਦੋਨੇ ਇੱਕੋ ਜਿਹੀਆਂ ਹੋਣ, ਮਿਲ ਜਾਣ ਆਪਸ ਵਿੱਚ?
ਬਾਈ ਸੈੱਟ ਤੁਸੀਂ ਦੇਖੋ ਤਾਂ ਸਹੀ, ਤੁਸੀਂ ਸ਼ਾਮ ਤੱਕ ਜੇ ਪੂਰੇ ਸੈੱਟ ਸ਼ੂਟ ਕਰ ਦੋ ਤਾਂ ਫਿਰ ਆਪਾਂ ਜ਼ਿੰਮੇਵਾਰ ਹੈਗੇ ਆ।
ਹੂੰ ਠੀਕ ਹੈ।
ਵੱਖੋ ਵੱਖਰੇ ਸੈੱਟ ਹੈ, ਵੱਖੋ ਵੱਖਰੇ ਕੱਚੇ ਘਰ ਹੈ, ਵੈਸਟਰਨ ਟ੍ਰੈਡੀਸ਼ਨਲ ਸਾਰੇ ਸੈੱਟ ਵੱਖੋ ਵੱਖਰੇ ਹੈ। ਹਵੇਲੀ ਹੋ ਗਈ, ਕੱਚੇ ਘਰ ਹੋ ਗਏ, ਪੂਰਾ ਪਿੰਡ ਦਾ ਪਿੰਡ ਬਣਾ ਰੱਖਿਆ ਹੈਗਾ। ਇੱਕ ਵਾਰੀ ਤੁਸੀਂ ਵਿਜ਼ਿਟ ਜ਼ਰੂਰ ਕਰੋ।
ਬੁਕਿੰਗ ਕਿੰਨੇ ਕੁ ਦਿਨ ਪਹਿਲਾਂ ਕਰਾਉਣੀ ਪਊਗੀ?
ਬੁਕਿੰਗ ਬਾਈ ਦੇਖੋ ਗੱਲ ਇਹ ਹੈ ਵੀ ਜੇ ਤੁਸੀਂ ਜਦੋਂ ਤੁਹਾਡਾ ਡਿਸਾਈਡ ਹੋ ਗਿਆ ਵੀ ਅਸੀਂ ਇੰਨੀ ਤਰੀਕ ਨੂੰ ਪ੍ਰੀ ਵੈਡਿੰਗ ਕਰਾਣੀ ਹੈ ਤਾਂ ਤੁਸੀਂ ਦੇਰ ਨਾ ਕਰੋ, ਕਿਉਂਕਿ
ਇਹ ਤਾਂ ਨਹੀਂ ਹੈਗਾ ਵੀ ਤੁਸੀਂ ਆਖੀ ਜਾਓ ਸਾਡਾ ਤਾਂ ਸੈੱਟ ਫਰੀ ਨਹੀਂ ਹੈਗਾ, ਇੱਧਰ ਬਿਜੀ ਆ ਤਾਂ ਉਹ ਬੈਠੇ ਰਹਿਣ।
ਬਾਈ ਜਗ੍ਹਾ ਬਹੁਤ ਹੈ, ਜਗ੍ਹਾ ਬਹੁਤ ਹੈ, ਦਸ ਕਿੱਲੇ ਬਹੁਤ ਹੁੰਦੇ ਹੈ।
ਹਾਂ, ਦਸ ਕਿੱਲੇ।
ਪੈਦਲ ਤੁਰਨਾ ਬਹੁਤ ਔਖਾ ਹੋ ਜਾਂਦਾ ਤੇ ਕੈਮਰਾ ਲੈ ਕੇ ਨਾ ਦਸ ਕਿੱਲੋ ਦਾ ਉਹ ਤੁਰਨਾ ਤਾਂ ਉਦੋਂ ਵੀ ਕਿਤੇ ਔਖਾ ਹੋ ਜਾਂਦਾ ਗਾ।
ਹਾਂ ਹਾਂ, ਮਤਲਬ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਊਗੀ ਤੁਹਾਨੂੰ। ਜਗ੍ਹਾ ਵਾਧੂ ਆ, ਸੈੱਟ ਵਾਧੂ ਆ, ਤੁਸੀਂ ਦੇਖੀ ਜਾਓਗੇ ਵੀ ਸੈੱਟ ਵਿਹਲੇ ਪਏ ਆ, ਤੁਸੀਂ ਆਰਾਮ ਨਾਲ ਬਿਨਾਂ ਕਿਸੇ ਟੈਨਸ਼ਨ ਤੋਂ, ਹਨਾ, ਟੈਨਸ਼ਨ ਫਰੀ ਹੋ ਗਏ।
ਬਿਲ ਬਿਲਕੁਲ ਬਾਈ, ਕੋਈ ਟੈਨਸ਼ਨ ਨਹੀਂ
ਹਾਂ, ਤੇ ਮੈਂ ਦੋ ਕੌਫੀਆਂ ਲੈ ਲਾਂ। ਜਿੰਨੇ ਚਿਰ 'ਚ ਕੌਫੀ ਤਿਆਰ ਕਰਦੇ ਆ ਇਹ ਦੋ, ਤੇ ਆਪਾਂ ਓਨੇ ਚਿਰ 'ਚ ਲੋਕੇਸ਼ਨ ਦਿਖਾ ਦਿੰਦੇ। ਆ ਜਾਓ ਜੀ।
ਬਾਈ, ਕੋਈ ਨਹੀਂ, ਤੁਸੀਂ ਘੁੰਮੋ।
ਇਹ ਕਿਚਨ ਆ ਗਈ, ਇੱਥੇ ਕਰਨਗੇ ਉਹ ਕੌਫੀ ਤਿਆਰ? ਨਹੀਂ, ਕੌਫੀ ਉੱਥੇ ਹੀ ਕਰਨਗੇ। ਇਹ ਕਿਚਨ ਵਾਲਾ ਸੈੱਟ ਆ ਗਿਆ ਆਪਣਾ ਰਸੋਈ ਦਾ, ਤੇ ਇੱਧਰ ਲਾਇਬ੍ਰੇਰੀ ਆ ਗਈ, ਲਾਇਬ੍ਰੇਰੀ ਦਾ ਸੈੱਟ ਆ ਗਿਆ। ਲਾਇਬ੍ਰੇਰੀ ਦੇ ਨਾਲ ਇੱਧਰ ਲਾਈਟਿੰਗ ਵਾਲਾ ਆ ਗਿਆ, ਤੁਸੀਂ ਇੱਥੇ ਬੈਠ ਕੇ ਇਹ ਵੀ ਕਰ ਸਕਦੇ ਹੋ। ਤੇ ਉਧਰਲੀ ਸਾਈਡ ਬਾਰ ਆ ਗਿਆ, ਤੇ ਉਹ ਸਾਹਮਣੇ ਫਿਰ ਤੁਸੀਂ ਦੇਖੋ ਵੀ ਸੈੱਟ ਹੀ ਸੈੱਟ ਆ, ਮੈਂ ਕਹਿੰਦਾ ਮੁੱਕਣੇ ਨਹੀਂ ਗੇ। ਜਿਹੜਾ ਤੁਹਾਨੂੰ ਪਸੰਦ ਆ ਗਿਆ ਉਹਦੇ ਵਿੱਚ ਸੈੱਟ ਤੁਸੀਂ ਆਪਦਾ ਜਿਹੜਾ ਸ਼ਾਟ ਲੈ ਸਕਦੇ ਹੋ। ਤੇ ਆਹ ਚੀਜ਼ਾਂ ਦੇਖੋ ਤੁਸੀਂ, ਬਾਹਰ ਬੈਠੋ, ਲਓ ਫੀਲਿੰਗ ਬਾਹਰ ਵਾਲੀ ਪੂਰੀ। ਆ ਜਾਓ, ਕਿਆ ਬਾਤ ਆ, ਦੇਖਦੇ ਜਾਓ ਤੁਸੀਂ। ਐਡੀ ਵੱਡੀ ਲੋਕੇਸ਼ਨ ਆਪਾਂ ਨਹੀਂ ਦੇਖੀ ਕਿਤੇ। ਤੇ ਬਾਕੀ ਤੁਹਾਨੂੰ ਦੋ ਮਿਲਣਗੀਆਂ ਇਹ ਤੋਂ ਵੱਡੀਆਂ ਵੱਡੀਆਂ ਦੋਨੇ ਹੀ। ਕਿਆ ਬਾਤ ਆ। ਇਹ ਆ ਗਿਆ ਐਚ ਬੀ ਐਨ ਕਲੱਬ, ਤੇ ਇੱਥੇ ਦਾ ਕਹਿੰਦੇ ਟੌਪ ਰਿਹਾ ਇੱਥੋਂ ਦਾ ਜਿਹੜਾ ਸ਼ਾਟ ਹੁੰਦਾ ਸੀਗਾ, ਉਹ ਕਿਹੜਾ ਕਰਦੇ ਹੁੰਦੇ ਬਈ, ਉਹ ਘੁਮਾਉਣ ਜਿਹੇ ਵਾਲਾ, ਉਹ ਘੁਮਾਉਣ ਜਿਹੇ ਵਾਲਾ ਸ਼ੂਟ ਇੱਥੇ ਹੁੰਦਾ। ਤਾਂ ਇੱਥੇ ਤੁਸੀਂ ਆ ਜਾਣਾ ਦੁਬਾਰਾ ਫੇਰ ਦੱਸੀ ਦੇ ਵੀ ਸ਼ੂਟ ਵਿਲਾ ਤੇ ਡ੍ਰੀਮਲੈਂਡ ਫਿਲਮ ਸਿਟੀ, ਤੇ ਦੋਨਾਂ ਦਾ ਕੰਬੋ ਪੈਕ ਚੱਲ ਰਿਹਾ। ਮੈਂ ਕਹਿੰਦਾ ਪੰਜਾਬ ਦੀਆਂ ਦੋਨੇ ਹੀ ਵੱਡੀਆਂ ਲੋਕੇਸ਼ਨਾਂ ਹੈਗੀਆਂ, ਤਾਂ ਇੱਥੇ ਆ ਕੇ ਤੁਸੀਂ ਕੋਈ ਵੀ ਸ਼ੂਟ ਕਰ ਸਕਦੇ। ਇੱਧਰ ਵੀ ਦਿਖਾ ਦੇ, ਇਹ ਵੀ ਘੈਂਟ ਸੈੱਟ ਆ ਸਾਰਾ, ਤੇ ਪੂਰਾ ਖੁੱਲ੍ਹਾ ਡੁੱਲਾ ਮਾਹੌਲ ਆ ਇੱਥੋਂ ਦਾ।
ਗ੍ਰੀਨਰੀ ਬਹੁਤ ਹੈ।
ਹਾਂ, ਗ੍ਰੀਨਰੀ ਤਾਂ ਇੱਕ ਨੰਬਰ ਤੇ ਆ, ਇੰਨੀ ਹਰਿਆਲੀ ਕਿਤੇ ਸੈੱਟ ਤੇ ਦੇਖੋਗੇ ਨਹੀਂ ਤੁਸੀਂ। ਲਓ ਜੀ, ਆਪਾਂ ਤੁਹਾਨੂੰ ਦੋਨੇ ਲੋਕੇਸ਼ਨਾਂ ਦਿਖਾਤੀਆਂ, ਡ੍ਰੀਮਲੈਂਡ ਫਿਲਮ ਸਿਟੀ ਤੇ ਸ਼ੂਟ ਵਿਲਾ। ਆਪਣੀ ਟ੍ਰੇਨ ਦਾ ਹੋ ਗਿਆ ਟਾਈਮ, ਆਪਾਂ ਹੁਣ ਚੱਲੇ ਆ। ਸਕਰੀਨ ਦੇ ਉੱਤੇ ਨੰਬਰ ਵੀ ਪਾਇਆ ਹੋਇਆ, ਤੇ ਬਾਕੀ ਆਹ ਦੋ ਬੰਦੇ ਤੁਹਾਨੂੰ ਮਿਲਣਗੇ, ਇਹਨਾਂ ਨਾਲ ਤੁਸੀਂ ਗੱਲਬਾਤ ਕਰ ਲਿਓ। ਤੇ ਬਾਕੀ ਠੀਕ ਆ ਜੀ, ਤੁਹਾਡੇ ਨਾਲ ਕਰਨਗੇ ਗੱਲਬਾਤ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ। ਥੱਕ ਤਾਂ ਨਹੀਂ ਗਏ?
ਥੱਕ ਤਾਂ ਗਏ, ਮੈਂ ਪੱਚੀ ਕੁ ਪਰਸੈਂਟ ਲੋਕੇਸ਼ਨ ਦਿਖਾਈ ਆ, ਹਜੇ ਪਝੱਤਰ ਪਰਸੈਂਟ ਬਾਕੀ ਪਈ। ਉਹ ਤੁਸੀਂ ਇੱਥੇ ਆ ਕੇ ਜਦ ਸ਼ੂਟ ਕਰਨਾ, ਨਾਲੇ ਆਪਦੀਆਂ ਰੀਲਾਂ ਕੱਢ ਲਓ, ਨਾਲੇ ਜਿਹੜੀ ਜੋੜੀ ਹੋਊਗੀ ਉਹਨਾਂ ਤਾਂ ਨਿਕਲ ਜਾਣਗੀਆਂ।
ਧੰਨਵਾਦ।
ਬਾਈ ਗੱਲ 'ਚ ਫਰਕ ਨਾ ਹੋਵੇ, ਜਿਹੜੀ ਗੱਲ ਕਹੀ ਆ ਉਹੀ ਹੋਣੀ ਚਾਹੀਦੀ ਆ।
ਹਾਂਜੀ, ਜ਼ਰੂਰ ਜ਼ਰੂਰ।
ਠੀਕ ਆ ਜੀ,
ਨਹੀਂ ਬਾਈ, ਦੇਖੋ ਢਿੱਲੋਂ ਸਾਹਿਬ ਨੇ ਵੀਡੀਓ ਬਣਾਈ ਹੈ, ਕੋਈ ਫਰਕ ਨਹੀਂ ਹੈ। ਤੁਸੀਂ ਕਿਸੇ ਵੀ ਲੋਕੇਸ਼ਨ ਤੇ ਤੁਸੀਂ ਆਪਣੀ ਐਂਟਰੀ ਕਰਾਉਣੀ ਹੈ, ਦੂਸਰੀ ਲੋਕੇਸ਼ਨ ਤੇ ਤੁਸੀਂ ਡਰੈਸ ਅਗਰ ਕੋਈ ਹੋਰ ਕੱਢਣੀ ਹੈ, ਕੋਈ ਕਨਸੈਪਟ ਕੱਢਣਾ, ਤੁਸੀਂ ਉੱਥੇ ਜਾ ਕੇ ਵੀ ਸ਼ੂਟ ਕਰ ਸਕਦੇ ਹੋ। ਉਸੇ ਰੈਂਟ ਦੇ ਵਿੱਚ, ਉਸੇ ਐਂਟਰੀ ਦੇ ਵਿੱਚ ਤੁਸੀਂ ਦੂਸਰੀ ਲੋਕੇਸ਼ਨ ਤੇ ਸ਼ੂਟ ਕਰ ਸਕਦੇ ਹੋ। ਤੇ ਮੇਰੇ ਨਾਲ ਸ਼ੈਂਕੀ ਜੀ ਨੇ। ਸ਼ੈਂਕੀ ਜੀ, ਇੱਕ ਵਾਰ ਤੁਸੀਂ ਵੀ ਦੱਸ ਦਿਓ ਵੀ ਸ਼ੂਟ ਵਿਲਾ ਤੇ ਡ੍ਰੀਮਲੈਂਡ ਦੇ ਵਿੱਚ।
ਸ਼ੂਟ ਵਿਲਾ ਤੇ ਫਿਲਮ ਸਿਟੀ ਤੇ ਡ੍ਰੀਮਲੈਂਡ ਫਿਲਮ ਸਿਟੀ ਦੋਨੋਂ ਇਕੱਠੀਆਂ ਹੋ ਗਈਆਂ ਨੇ। ਪੰਜਾਬ ਦੀ ਪਹਿਲੀ ਵੱਡੀ ਫਿਲਮ ਸਿਟੀ ਹੈ ਜਿਹੜੀ ਕਿ ਦੋ ਫਿਲਮ ਸਿਟੀਆਂ ਇੱਕੋ ਰੇਟ ਦੇ ਵਿੱਚ ਤੁਹਾਨੂੰ ਸਾਰਾ ਕੁਝ ਦੇ ਰਹੀਆਂ। ਅਦਰਵਾਈਜ਼ ਪੂਰੇ ਪੰਜਾਬ 'ਚ ਤੁਹਾਨੂੰ ਇੰਨੀ ਵਧੀਆ ਲੋਕੇਸ਼ਨ ਤੇ ਇੰਨੇ ਸੋਹਣੇ ਸੈਟਅਪ ਕਿੱਥੇ ਵੀ ਨਹੀਂ ਮਿਲਣੇ। ਤੇ ਤੁਸੀਂ ਛੇਤੀ ਤੋਂ ਛੇਤੀ ਆਪਣੀ ਬੁਕਿੰਗ, ਐਡਵਾਂਸ ਬੁਕਿੰਗ ਕਰਵਾਓ। ਠੀਕ ਹੈ ਜੀ, ਠੀਕ ਹੈ ਢਿੱਲੋਂ ਸਾਹਿਬ, ਧੰਨਵਾਦ ਜੀ
ਠੀਕ ਆ ਜੀ, ਓਕੇ ਜੀ,
ਠੀਕ ਹੈ
ਬਹੁਤ ਬਹੁਤ।
ਚੱਲੇ, ਆ ਗਈ ਟ੍ਰੇਨ ਆਪਣੀ।
ਬਾਈ ਢਿੱਲੋਂ ਬਾਈ, ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ ਜੀ।
ਓਕੇ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ।